ਜੋ ਕਿਛ ਹੈ ਸੋ ਤੇਰਾ।
ਤੁਸੀਂ ਕਾਲੀ ਨੂੰ ਕਿਹਾ ਡਿਊਟੀ ਹੈ ਸਾਡੀ। ਕਾਲੀ ਕਹਿੰਦਾ, ਰਵੇਲ ਨੇ ਕਿਹਾ ਮੈਨੂੰ ਡਿਊਟੀ।
ਤਾਂ ਨਹੀਂ ਕਿਹਾ, ਮੈਂ ਕਾਹਨੂੰ ਕਿਹਾ? ਮੈਂ ਤਾਂ ਉਹਨੂੰ ਆਦਾ ਸੀ ਮੈਂ ਤਾਂ ਉਹਨੂੰ ਕਿਹਾ ਸੀ ਡਿਊਟੀ ਉੱਧਰ।
ਮੇਰਾ ਜਿਹੜਾ ਨੰਬਰ ਨੋਟ ਕਰ ਲਾ, ਜਦੋਂ ਡਿਊਟੀ ਹੋਵੇ ਅਸੀਂ ਫੇਰ ਆਵਾਂਗੇ, ਸਾਨੂੰ ਫੋਨ ਮੈਨੂੰ
ਮੇਰੀ ਗੱਲ ਸੁਣ, ਮੈਂ ਨਹੀਂ ਡਿਊਟੀ ਲਾਉਣੀ,
ਹਾਂ, ਫੇਰ ਆਪੇ ਰੇਸ਼ਮ ਕਰ।
ਵਾਹਿਗੁਰੂ। ਆਓ ਕਿਸਾਨੀ ਮੋਰਚੇ ਦੇ ਅੰਦਰ ਭਾਈ ਜਗਜੀਤ ਸਿੰਘ ਜੀ ਡੱਲੇਵਾਲ ਦੀ ਸਿਹਤਯਾਬੀ ਲਈ, ਫਤਿਹ ਜਾਬਤਾ ਵਾਸਤੇ, ਕਿਸਾਨ ਭਰਾਵਾਂ ਦੀ ਏਕਤਾ ਵਾਸਤੇ ਔਰ
ਉਹ ਤਾਂ
ਉਹ ਸਕਰੀਨ ਚੱਲਣੀ ਆ।
ਪਾਣੀ।